ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਕਿਵੇਂ ਹੋ? ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਚੱਲੀਏ, ਬਲੌਗ ਦੀ ਕਰ ਲਈ ਸੀ ਮੈਂ ਸਟਾਰਟਿੰਗ। ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਐਂਡ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰਿਓ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਲੱਗਿਆ। ਠੀਕ ਹੈ, ਸੋ ਚੱਲੀਏ ਫਿਰ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਇਹ ਵਾਲਾ ਵਲੌਗ ਮੈਂ ਕੱਲ੍ਹ ਸ਼ੂਟ ਕੀਤਾ ਸੀ। ਵਲੌਗ ਤਾਂ ਬਣਾ ਕੇ ਮੈਂ ਰੱਖ ਲਿਆ ਸੀ, ਬਟ ਮੈਨੂੰ ਬਿਲਕੁਲ ਵੀ ਟਾਈਮ ਨਹੀਂ ਸੀ ਮਿਲਿਆ ਵੋਇਸ ਓਵਰ ਕਰਨ ਦਾ, ਵੀਡੀਓ ਦੀ ਐਡੀਟਿੰਗ ਵੀ ਨਹੀਂ ਸੀ ਕੀਤੀ ਮੈਂ। ਹਾਂਜੀ ਫੈਮਿਲੀ, ਫਿਰ ਅੱਜ ਮਾਰਨਿੰਗ ਉੱਠ ਗਈ ਸੀ ਮੈਂ 5:30। ਉਸ ਤੋਂ ਬਾਅਦ ਮੈਂ 15 ਮਿੰਟ ਵਾਕ ਕੀਤੀ, ਠੀਕ ਹੈ, ਮੈਡੀਟੇਸ਼ਨ ਕੀਤੀ, ਜੋ ਆਪਣੀ ਸਿਹਤ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਫਿਰ ਆ ਗਈ ਸੀ ਮੈਂ ਨੀਚੇ, ਚੇਂਜ ਵਗੈਰਾ ਕਰਕੇ ਮੈਂ ਲੱਗ ਗਈ ਸੀ ਆਪਣੇ ਕੰਮਾਂ 'ਤੇ, ਸਵੇਰ ਵਾਲਿਆਂ 'ਤੇ। ਅਤੇ ਅੱਜ ਦਾ ਸਭ ਤੋਂ ਪਹਿਲਾ ਕੰਮ ਸੀ ਮੇਰਾ, ਠੀਕ ਹੈ, ਪਿਆਜ਼ ਵਗੈਰਾ ਕੱਟੇ ਸੀਗੇ, ਕਿਉਂਕਿ ਅੱਜ ਵੀਰ ਨੇ ਛੁੱਟੀਆਂ ਤੋਂ ਬਾਅਦ ਪਹਿਲੀ ਵਾਰ ਜਾਣਾ ਸੀ ਸਕੂਲ। ਰਾਤ ਨੂੰ ਵੈਸੇ ਉਹ ਕਹਿ ਕੇ ਸੋਈ ਸੀ, "ਮੰਮਾ, ਮੈਂ ਸੁਬਾਹ ਸਕੂਲ ਜਾਵਾਂਗੀ, ਵੀ ਮੰਮਾ ਤੁਸੀਂ ਮੈਨੂੰ ਮੈਗੀ ਬਣਾ ਦਿਓ।" ਇਸ ਕਰਕੇ ਮੈਂ ਹੁਣ ਲੱਗ ਗਈ ਸੀ ਮੈਗੀ ਬਣਾਉਣ। ਅੱਜ ਤਾਂ ਚਲੋ ਉਹਦੀ ਹੀ ਫੇਵਰੇਟ ਚੀਜ਼ ਭੇਜ ਦਿੰਦੇ ਹਾਂ ਉਹਨੂੰ ਲੰਚ ਬਾਕਸ ਦੇ ਵਿੱਚ, ਬਟ ਕੱਲ੍ਹ ਤੋਂ ਆਪਾਂ ਉਹਨੂੰ ਫਰੂਟਸ ਵਗੈਰਾ ਹੋ ਗਏ, ਜਿਵੇਂ ਦੇਸੀ ਘੀ ਦਾ ਪਰਾਂਠਾ ਵਗੈਰਾ ਹੋ ਗਿਆ, ਐਵੇਂ ਦੀਆਂ ਚੀਜ਼ਾਂ ਭੇਜਿਆ ਕਰਾਂਗੇ। ਨਹੀਂ ਤਾਂ ਉਹਨੇ ਜਾਣਾ ਨਹੀਂ ਸੀ ਸਕੂਲ ਜੇ ਆਪਾਂ ਉਹਨੂੰ ਕੋਈ ਹੋਰ ਚੀਜ਼ ਬਣਾ ਕੇ ਦਿੰਦੇ। ਅਤੇ ਫਿਰ ਮੈਨੂੰ ਇਹ ਸੀਗਾ ਵੀ ਚਲੋ ਹੁਣ ਬੱਚੇ ਦੀ ਫੇਵਰੇਟ ਚੀਜ਼ ਬਣਾ ਕੇ ਦੇ ਦਿੰਦੇ ਹਾਂ, ਵੀ ਚਲੀ ਜਾਊਗੀ ਸਕੂਲ। ਅਤੇ ਇੱਥੇ ਲੱਗੀ ਸੀ ਮੈਂ ਮੈਗੀ ਬਣਾਉਣ। ਉਹਦੇ ਲਈ ਮੈਂ ਮੈਗੀ ਹਮੇਸ਼ਾ ਦੇਸੀ ਘੀ ਦੀ ਬਣਾਉਣੀ ਆ। ਦੇਸੀ ਘੀ ਮੰਮੀ ਘਰ ਹੀ ਬਣਾ ਲੈਂਦੇ ਨੇ। ਵੈਸੇ ਤਾਂ ਮੱਝਾਂ ਸੂਣ ਵਾਲੀਆਂ ਨੇ, ਦੁੱਧ ਨਹੀਂ ਦਿੰਦੀਆਂ, ਫਿਰ ਵੀ ਮੰਮੀ ਮਲਾਈ ਵਗੈਰਾ ਉਤਾਰ ਕੇ ਨਾ ਦੁੱਧ ਤੋਂ ਕੱਢ ਲੈਂਦੀ ਹੈ ਦੇਸੀ ਘੀ, ਕਿਉਂਕਿ ਉਹ ਜਿਵੇਂ ਅਸੀਂ ਦੁੱਧ ਚੂਰੀ ਕੁੱਟਦੇ ਹੁੰਦੇ ਹਾਂ ਸਬਜ਼ੀ ਵਗੈਰਾ 'ਚ, ਤਾਂ ਕਰਕੇ ਕੱਢ ਲੈਂਦੇ ਨੇ ਮੰਮੀ। ਨਾਲੇ ਘਰ ਦਾ ਦੇਸੀ ਘੀ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਡੱਬੇ ਵਾਲੇ ਦੇਸੀ ਘੀ ਨਾਲੋਂ। ਜਦੋਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਬਹੁਤ ਜ਼ਿਆਦਾ ਆਲਸ ਆਉਂਦਾ ਗਾ। ਇਹ ਆਲਸ ਜਿਹੜਾ ਸਾਰਿਆਂ ਦੇ ਅੰਦਰ ਹੁੰਦਾ ਗਾ।
ਅਤੇ ਉਹ ਆਲਸ ਨੂੰ ਆਪਾਂ ਆਪਣੇ ਉੱਪਰ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਇਹ ਸਮਝ ਕੇ ਆਪਣੇ ਅੰਦਰ ਹੋਣੀ ਚਾਹੀਦੀ ਹੈ, ਕਿਉਂਕਿ ਸਾਡਾ ਕੋਈ ਵੀ ਕੰਮ ਹੁੰਦਾ ਜਿਹੜਾ ਜ਼ਰੂਰੀ ਕੰਮ ਹੁੰਦਾ, ਇਸ ਕੰਮ ਨੂੰ ਆਪਾਂ ਨਹੀਂ ਕਰਾਂਗੇ, ਆਪਣਾ ਬਹੁਤ ਵੱਡਾ ਨੁਕਸਾਨ ਹੋ ਜਾਊਗਾ। ਉਹੀ ਕੰਮ ਨੂੰ ਆਪਾਂ ਜ਼ਰੂਰ ਕਰਦੇ ਹਾਂ, ਆਪਣਾ 100% ਦਿੰਦੇ ਹਾਂ। ਇਸ ਦਾ ਮਤਲਬ ਇਹ ਹੈ ਕਿ ਇੰਨੀ ਨੌਲੇਜ ਹੈਗੀ ਆਪਾਂ ਨੂੰ ਵੀ ਆਪਾਂ ਨੂੰ ਕਦੇ ਕਦੋਂ ਆਲਸ ਕਰਨਾ ਹੈ, ਕਦੋਂ ਆਲਸ ਨਹੀਂ ਕਰਨਾ। ਕਈ ਵਾਰ ਇੰਨੀ ਨੌਲੇਜ ਹੋਣ ਦੇ ਬਾਵਜੂਦ ਵੀ ਆਪਾਂ ਆਪਣਾ ਜਿਹੜਾ ਟਾਈਮ ਹੈ ਉਹ ਵੇਸਟ ਕਰ ਦਿੰਦੇ ਹਾਂ। ਇਸ ਤੋਂ ਵੱਡਾ ਮੂਰਖ ਕੋਈ ਨਹੀਂ ਹੁੰਦਾ, ਕਿ ਜਦੋਂ ਆਪਾਂ ਟਾਈਮ ਦੀ ਇੰਪੋਰਟੈਂਸ ਨਹੀਂ ਸਮਝਦੇ, ਇੱਕ ਦਿਨ ਐਵੇਂ ਦਾ ਆਉਂਦਾ ਗਾ, ਟਾਈਮ ਆਪਣੀ ਇੰਪੋਰਟੈਂਸ ਇੱਕਦਮ ਖਤਮ ਕਰ ਦਿੰਦਾ। ਸਮੇਂ ਦੀ ਕਮੀ ਦਾ ਰੋਣਾ ਬਹੁਤ ਲੋਕ ਰੋਂਦੇ ਨੇ, ਲੇਕਿਨ ਤੁਸੀਂ ਕਦੇ ਸੋਚ ਕੇ ਦੇਖਿਆ ਕਿ ਟਾਈਮ ਤਾਂ ਸਾਰਿਆਂ ਕੋਲ ਇੱਕੋ ਜਿਹਾ ਹੁੰਦਾ, 24 ਘੰਟੇ ਸਾਰਿਆਂ ਨੂੰ ਇੱਕੋ ਜਿਹੇ ਮਿਲਦੇ ਨੇ। ਅਤੇ ਕੁਝ ਲੋਕਾਂ ਦੇ ਕੰਮ ਟਾਈਮ ਨਾਲ ਬਣ ਜਾਂਦੇ ਨੇ, ਕੁਝ ਲੋਕਾਂ ਦੇ ਕੰਮ ਨੇ ਜਿਹੜੇ ਲੇਟ ਬਣਦੇ ਨੇ। 24 ਘੰਟੇ ਹੋਣ ਦੇ ਬਾਵਜੂਦ ਵੀ ਉਹ ਉਦਾਸ ਰਹਿੰਦੇ ਨੇ ਅਤੇ ਦੂਸਰਿਆਂ ਨੂੰ ਐਵੇਂ ਕਹਿੰਦੇ ਨੇ ਕਿ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਮਿਲਿਆ, ਸਾਨੂੰ ਤਾਂ ਟਾਈਮ ਹੀ ਨਹੀਂ ਮਿਲਿਆ, ਇਸ ਕਰਕੇ ਇਹ ਕੰਮ ਨਹੀਂ ਹੋ ਸਕਿਆ ਸਾਡੇ ਤੋਂ। ਅਤੇ ਹਮੇਸ਼ਾ ਨਰਵਸ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ। ਐਕਚੁਅਲੀ ਪ੍ਰੋਬਲਮ ਇਹ ਨਹੀਂ ਕਿ ਉਹਨਾਂ ਕੋਲ ਟਾਈਮ ਨਹੀਂ ਮਿਲਿਆ, ਪ੍ਰੋਬਲਮ ਇੱਥੇ ਆਉਂਦੀ ਕਿ ਉਹਨਾਂ ਨੇ ਟਾਈਮ ਦਾ ਸਹੀ ਉਪਯੋਗ ਨਹੀਂ ਕੀਤਾ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੰਮ ਵੀ ਸਹੀ ਟਾਈਮ ਨਾਲ ਹੋਣ, ਹਮੇਸ਼ਾ ਆਪਣੇ ਕੰਮਾਂ ਦੀ ਇੱਕ ਲਿਸਟ ਬਣਾ ਕੇ ਰੱਖੋ, ਠੀਕ ਹੈ? ਇਹ ਕੰਮ ਇੰਨੇ ਸਮੇਂ 'ਤੇ ਕਰਨਾ, ਇਹ ਕੰਮ ਇੰਨੇ ਸਮੇਂ 'ਤੇ, ਤਾਂ ਆਪਣੇ ਸਾਰੇ ਕੰਮ ਨੇ ਜਿਹੜੇ ਸਹੀ ਅਕੋਰਡਿੰਗ ਆਪਣੇ ਸਹੀ ਹਿਸਾਬ ਨਾਲ ਬਣ ਜਾਣਗੇ। ਅੱਜ ਤਾਂ ਮੈਂ ਮੈਗੀ ਬਣਾ ਕੇ ਇੱਕ ਕਮਰੇ ਦੀ ਡੀਪ ਕਲੀਨਿੰਗ ਕਰ ਲਈ ਸੀ, ਕਿਉਂਕਿ ਕਮਰਿਆਂ ਦੇ ਵਿੱਚ ਨਾ ਜਾਲੇ ਵਗੈਰਾ ਲੱਗੇ ਪਏ ਸੀ। ਮੈਂ ਸੋਚਿਆ ਤੇ ਬਾਕੀ ਕਲੀਨਿੰਗ ਤਾਂ ਮੈਂ ਲੱਗਦੇ ਹੱਥ ਕਰ ਹੀ ਦਿੰਦੀ ਹਾਂ, ਬਟ ਜਾਲੇ ਵਗੈਰਾ ਕਾਫੀ ਦਿਨਾਂ ਤੋਂ ਸਾਫ਼ ਨਹੀਂ ਕੀਤੇ। ਬੈੱਡਸ਼ੀਟ ਵੀ ਮੈਂ ਮੰਮੀ ਵਾਲੇ ਰੂਮ ਦੀ ਝਾੜ ਕੇ ਵਿਛਾ ਦਿੱਤੀ ਸੀ। ਮੰਮੀ ਵਾਲੇ ਰੂਮ ਦੇ ਵਿੱਚ ਬਹੁਤ ਘੱਟ ਡਸਟ ਹੈ ਜਿਹੜੀ ਨਿਕਲਦੀ ਆ, ਕਿਉਂਕਿ ਅਸੀਂ ਏਸੀ ਰੂਮ ਦੇ ਵਿੱਚ ਬਹੁਤ ਘੱਟ ਬੈਠਦੇ ਹਾਂ, ਲਿਵਿੰਗ ਰੂਮ 'ਚ ਹੀ ਰਹਿੰਦੇ ਹਾਂ ਸਾਰਾ ਦਿਨ, ਕਿਉਂਕਿ ਉੱਧਰ ਏਸੀ ਲੱਗਿਆ ਗਾ ਤਾਂ ਕਰਕੇ। ਵੀਰ ਵੀ ਇੱਧਰ ਖੇਡਣਾ ਪਸੰਦ ਨਹੀਂ ਕਰਦੀ, ਕਿਉਂਕਿ ਇੱਧਰ ਗਰਮੀ ਜ਼ਿਆਦਾ ਹੁੰਦੀ ਆ। ਅੱਜ ਤਾਂ ਮੈਂ ਇਕੱਲੇ ਇਕੱਲੇ ਰੂਮ ਦੇ ਵਿੱਚ ਜਾਲੇ ਵਗੈਰਾ ਅਤੇ ਕੰਧਾਂ 'ਤੇ ਜਾਲੇ ਵਾਲਾ ਬਰੱਸ਼ ਹੈ ਜਿਹੜਾ ਫੇਰ ਦੇਵਾਂਗੀ। ਮੇਰੇ ਰੂਮ ਦੇ ਵਿੱਚ ਤਾਂ ਵੀ ਉਂਝ ਜਾਲੇ ਵਗੈਰਾ ਨਹੀਂ ਸੀ ਲੱਗੇ, ਬਟ ਡਸਟ ਹੈ ਜਿਹੜੀ ਹੈਗੀ ਸੀਗੀ ਬਹੁਤ ਜ਼ਿਆਦਾ, ਕਿਉਂਕਿ ਸਾਰਾ ਦਿਨ ਬੈਠਦੇ ਹਾਂ ਤਾਂ ਕਰਕੇ। ਮੈਂ ਲੱਗਦੇ ਹੱਥ ਮਿਰਰ ਵੀ ਸਾਫ਼ ਕਰ ਲਿਆ ਸੀ। ਨਾਲ ਹੀ ਵੀਰ ਦੇ ਪਾਪਾ ਨੇ ਮੈਨੂੰ ਗਿਫਟ ਕੀਤਾ ਸੀਗਾ ਇੱਕ ਕਪਲ ਛੋਟਾ ਜਿਹਾ, ਅਤੇ ਉਹ ਮੈਂ ਮਿਰਰ ਦੇ ਉੱਪਰ ਵੀ ਰੱਖ ਦਿੱਤਾ ਸੀ। ਬੜਾ ਸੋਹਣਾ ਲੱਗਦਾ ਸੀਗਾ ਪਿਆ। ਮੈਂ ਡਰਦੀ ਸੀ ਕਿਤੇ ਵੀਰ ਸੁੱਟ ਨਾ ਦੇਵੇ, ਮੈਂ ਤਾਂ ਕਰਕੇ ਵੀ ਕਿਤੇ ਖਰਾਬ ਨਾ ਹੋ ਜੇ, ਡਿੱਗ ਕੇ ਟੁੱਟ ਨਾ ਜਾਵੇ, ਤਾਂ ਕਰਕੇ ਮੈਨੂੰ ਇਹ ਸੀਗਾ। ਕਾਫੀ ਟਾਈਮ ਤੋਂ, 2 ਸਾਲਾਂ ਤੋਂ ਇਹ ਐਵੇਂ ਪਿਆ ਸੀਗਾ ਮੇਰੀ ਅਲਮੀਰਾ ਦੇ ਵਿੱਚ, ਬਟ ਅੱਜ ਤਾਂ ਮੈਂ ਹਿੰਮਤ ਕਰਕੇ ਕੱਢ ਹੀ ਲਿਆ ਅਤੇ ਇੱਥੇ ਰੂਮ ਦੇ ਵਿੱਚ ਔਰਗਨਾਈਜ਼ ਕਰ ਲਿਆ ਅਤੇ ਬੜਾ ਸੋਹਣਾ ਲੱਗਦਾ ਸੀਗਾ ਪਿਆ। ਕੰਧਾਂ ਉੱਤੇ ਬਰੱਸ਼ ਮਾਰਨ ਤੋਂ ਬਾਅਦ ਮੈਂ ਪੱਖੇ ਨੂੰ ਬਰੱਸ਼ ਨਾਲ ਹੀ ਸਾਫ਼ ਕੀਤਾ। ਪੱਖਾ ਇੰਨਾ ਜ਼ਿਆਦਾ ਗੰਦਾ ਨਹੀਂ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਪੱਖਾ ਕਲੀਨ ਕੀਤਾ ਸੀਗਾ। ਅਗਰ ਤੁਹਾਡੇ ਘਰ ਵਿੱਚ ਬੱਚੇ ਨੇ, ਚਾਹੇ ਉਹ ਛੋਟੇ ਨੇ ਚਾਹੇ ਵੱਡੇ, ਤਾਂ ਉਹਨਾਂ ਨੂੰ ਉਹਨਾਂ ਦੀ ਜਿਹੜੀਆਂ ਜੋਗੇ ਉਹਨਾਂ ਜੋਗੇ ਕੰਮ ਜਿਹੜੇ ਜ਼ਰੂਰ ਦਿਆ ਕਰੋ, ਉਹਨਾਂ ਤੋਂ ਕੰਮ ਜ਼ਰੂਰ ਕਰਵਾਓ, ਠੀਕ ਹੈ? ਚਾਹੇ ਤੁਸੀਂ ਹੋਮ ਮੇਕਰ ਹੋ, ਚਾਹੇ ਵਰਕਿੰਗ ਵੂਮੈਨ ਹੋ, ਬੱਚੇ ਨੂੰ ਅਗਰ ਆਪਾਂ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦੇ ਰਹਿੰਦੇ ਹਾਂ, ਤਾਂ ਵੱਡੇ ਹੋ ਕੇ ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ ਗਾ। ਜਿਹੜੇ ਬੱਚਿਆਂ ਨੇ ਬਚਪਨ ਵਿੱਚ ਕੋਈ ਕੰਮ ਨਹੀਂ ਕੀਤਾ, ਤਾਂ ਉਹਨਾਂ ਨੂੰ ਵੱਡੇ ਹੋ ਕੇ ਆਪਣਾ ਕੁਝ ਨਹੀਂ, ਠੀਕ ਹੈ, ਸਿਖਾ ਸਕਦੇ, ਕੁਛ ਵੀ ਨਹੀਂ ਉਹ ਕਰ ਸਕਦੇ, ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਉਹ ਆਪਣੇ ਹਿਸਾਬ ਨਾਲ ਕੰਮ ਕਰਨ ਲੱਗਦੇ ਨੇ, ਫਿਰ ਉਹ ਤੁਹਾਡੀ ਕੋਈ ਗੱਲ ਨਹੀਂ ਸੁਣਦੇ ਅਤੇ ਆਪਣੇ ਮਨ ਦੀ ਕਰਦੇ ਨੇ। ਮੇਰੇ ਸਾਰੇ ਵੀਡੀਓਜ਼ ਨੇ ਜਿਹੜੇ ਤੁਹਾਨੂੰ ਘਰ ਬੱਚਿਆਂ ਅਤੇ ਮੋਟੀਵੇਸ਼ਨਲ ਗੱਲਾਂ ਰਿਲੇਟਡ ਹੀ ਮਿਲਣਗੇ ਗਾਈਜ਼। ਅਤੇ ਇਸ ਤੋਂ ਬਾਅਦ ਪੱਖਾ ਸਾਫ਼ ਕਰਨ ਤੋਂ ਬਾਅਦ ਗਾਈਜ਼ ਮੈਂ ਕੀਤਾ ਟਾਈਮ ਪੀਸ ਹੈ ਜਿਹੜਾ ਆਪਾਂ ਸਾਫ਼, ਅਤੇ ਉਸ ਤੋਂ ਬਾਅਦ LCD ਨੂੰ ਵੀ ਕੀਤਾ ਗਾ ਸਾਫ਼ ਥੋੜ੍ਹਾ ਬਹੁਤ, ਕਿਉਂਕਿ ਇਹਦੇ 'ਤੇ ਵੀ ਕਾਫੀ ਜ਼ਿਆਦਾ ਡਸਟ ਹੋਈ ਪਈ ਸੀਗੀ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਨਾ ਬਾਬਿਆਂ ਦੇ ਗੀਤ ਲਾ ਕੇ, ਜਿਵੇਂ ਗੁਰਬਾਣੀ ਵਗੈਰਾ, ਜਿਵੇਂ ਹੈ ਨਾ ਸੌਂਗ, ਧਾਰਮਿਕ ਸੌਂਗ ਵਗੈਰਾ ਲਗਾ ਕੇ ਨਾਲ ਨਾਲ ਕੰਮ ਕਰ ਰਹੀ ਸੀ, ਕਿਉਂਕਿ ਮੈਨੂੰ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਜਦੋਂ ਮੈਂ ਨਾਲ ਨਾਲ ਕੋਈ ਗੁਰਬਾਣੀ ਵਗੈਰਾ ਜਾਂ ਕੋਈ ਪਾਠ ਵਗੈਰਾ ਸੁਣਦੀ ਰਹਿੰਦੀ ਹਾਂ, ਤਾਂ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਗਾ। ਗਾਇਸ, ਤੁਸੀਂ ਵੀ ਐਵੇਂ ਕੰਮ ਕਰਦੇ ਰਿਹਾ ਕਰੋ, ਨਾਲ ਨਾਲ ਮਿਊਜ਼ਿਕ ਵਗੈਰਾ ਲਗਾਓ, ਜੋ ਤੁਹਾਨੂੰ ਚੀਜ਼ ਚੰਗੀ ਲੱਗਦੀ ਹੈ, ਪਾਠ ਵਗੈਰਾ ਲਗਾਇਆ ਕਰੋ, ਹੈ ਨਾ, ਇਹਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਮਿਲਦੀ ਆ। ਫਿਰ ਉਸ ਤੋਂ ਬਾਅਦ ਲੱਗ ਗਈ ਸੀ ਮੈਂ ਬਾਲ ਸਾਫ਼ ਕਰਨ, ਬੈੱਡ ਦੇ ਪਿੱਛੇ ਜਿਹੜੀ ਬਾਲ ਉਹਨੂੰ ਸਾਫ਼ ਕੀਤਾ। ਸਵੇਰ ਦਾ ਜਿਹੜਾ ਸਭ ਤੋਂ ਪਹਿਲਾ ਕੰਮ ਹੁੰਦਾ ਘਰ ਦੀ ਕਲੀਨਿੰਗ ਕਰਨਾ। ਪਹਿਲਾਂ ਮੈਂ ਜਿਹੜੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਇੱਧਰ ਉੱਧਰ ਹੁੰਦੀਆਂ ਨੇ, ਉਹਨਾਂ ਨੂੰ ਮੈਂ ਠੀਕ ਜਗ੍ਹਾ 'ਤੇ ਰੱਖਦੀ ਹਾਂ। ਉਸ ਤੋਂ ਬਾਅਦ ਹੀ ਮੈਂ ਝਾੜੂ ਲਗਾਉਂਦੀ ਹਾਂ। ਝਾੜੂ ਲਗਾਉਣ ਦੇ ਨਾਲ ਨਾਲ ਜਿਹੜੀਆਂ ਚੀਜ਼ਾਂ ਝਾੜਨ ਵਾਲੀਆਂ ਹੁੰਦੀਆਂ ਨੇ, ਸੋਫਾ ਕਵਰ ਹੋ ਗਏ, ਇਹ ਸਭ ਸਾਫ਼ ਕਰਕੇ ਰੱਖ ਦਿੰਦੀ ਹਾਂ। ਜਦੋਂ ਮੈਂ ਝਾੜੂ ਲਗਾਉਂਦੀ ਹਾਂ, ਇਹਨਾਂ ਚੀਜ਼ਾਂ ਦਾ ਧਿਆਨ ਰੱਖਦੀ ਹਾਂ, ਠੀਕ ਹੈ। ਬੈੱਡ ਦੇ ਨੀਚੇ ਕੋਈ ਚੀਜ਼ ਹੋਵੇ, ਉਹਨੂੰ, ਠੀਕ ਹੈ, ਕੱਢ ਦਿੰਦੀ ਹਾਂ। ਤਾਂ ਕਰਕੇ ਇਹ ਰੀਜ਼ਨ ਹੁੰਦਾ ਗਾ, ਮੈਨੂੰ ਝਾੜੂ ਲਗਾਉਣ ਵਿੱਚ ਬਹੁਤ ਟਾਈਮ ਲੱਗਦਾ ਗਾ। ਪੋਚਾ ਲਗਾਉਣ 'ਚ ਜ਼ਿਆਦਾ ਟਾਈਮ ਨਹੀਂ ਲੱਗਦਾ। ਜਦੋਂ ਪੋਚਾ ਲਗਾਉਣਾ ਹੁੰਦਾ ਮੈਂ, ਠੀਕ ਹੈ, ਉਦੋਂ ਤੱਕ ਸਾਰੀਆਂ ਚੀਜ਼ਾਂ ਅਰੇਂਜ ਹੋ ਜਾਂਦੀਆਂ ਨੇ। ਇਸ ਕਰਕੇ ਮੈਨੂੰ ਕੋਈ ਚੀਜ਼ ਇੱਧਰ ਉੱਧਰ ਕਰਨੀ ਨਹੀਂ ਪੈਂਦੀ, ਬਸ ਫਟਾਫਟ ਪੋਚਾ ਲਗਾਉਣਾ ਹੁੰਦਾ ਗਾ। ਸਵੇਰ ਦੇ ਕੁਝ ਛੋਟੇ ਛੋਟੇ ਕੰਮ ਹੁੰਦੇ ਨੇ ਜਿਨ੍ਹਾਂ ਨੂੰ ਕਰਨ ਦੇ ਲਈ ਬਹੁਤ ਘੱਟ ਟਾਈਮ ਲੱਗਦਾ, ਜਿਵੇਂ 5 ਮਿੰਟ, ਠੀਕ ਹੈ, ਲੇਕਿਨ ਉਹਨਾਂ ਕੰਮਾਂ ਨੂੰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਫੋਰ ਐਗਜ਼ਾਮਪਲ, ਸੋਫੇ ਦੇ ਕੁਸ਼ਨ ਠੀਕ ਤਰੀਕੇ ਨਾਲ ਰੱਖੇ ਹੁੰਦੇ ਨੇ ਤਾਂ ਦੇਖਣ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਗਾ, ਅਤੇ ਸੋਫੇ ਦੇ ਕਵਰ, ਕੁਸ਼ਨ ਵੀ ਅਤੇ ਕਵਰ ਵੀ ਜੇ ਇੱਧਰ ਉੱਧਰ ਹੋਏ ਹੁੰਦੇ ਨੇ ਨਾ, ਉਲਟੇ ਸਿੱਧੇ ਪਏ ਹੁੰਦੇ ਨੇ ਕੁਸ਼ਨ, ਤਾਂ ਦੇਖਣ 'ਚ ਵਧੀਆ ਨਹੀਂ ਲੱਗਦਾ ਗਾ, ਚਾਹੇ ਘਰ ਕਿੰਨਾ ਮਰਜ਼ੀ ਸਾਫ਼ ਹੋਵੇ, ਠੀਕ ਹੈ, ਸਾਰਾ ਮੈਸੀ ਮੈਸੀ ਲੱਗਦਾ ਗਾ। ਅਤੇ ਇਸ ਕਰਕੇ ਝਾੜੂ ਦੇ ਵਿੱਚ ਮੈਨੂੰ ਜ਼ਿਆਦਾ ਟਾਈਮ ਲੱਗਦਾ ਗਾ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ। ਅਗਰ ਇਹ ਕੰਮ ਹੋ ਜਾਂਦਾ ਗਾ, ਸਾਡਾ ਘਰ ਪੂਰੇ ਦਿਨ ਲਈ ਰੈਡੀ ਹੋ ਜਾਂਦਾ ਗਾ। ਜਦੋਂ ਸਵੇਰ ਦੇ ਟਾਈਮ ਘਰ ਔਰਗਨਾਈਜ਼ ਹੋ ਜਾਂਦਾ ਗਾ, ਲੱਗਦਾ ਅੱਧੇ ਕੰਮ ਤਾਂ ਹੋ ਗਏ ਨੇ। ਅਤੇ ਬੇਸ਼ੱਕ ਮੇਰਾ ਘਰ ਵੱਡਾ ਨਹੀਂ ਹੈਗਾ, ਪਰ ਮੈਨੂੰ ਫੇਰ ਵੀ ਝਾੜੂ ਪੋਚਾ ਕਰਨ ਵਿੱਚ 1 ਘੰਟਾ ਲੱਗਦਾ ਗਾ। ਕਦੇ ਘੱਟ ਵੀ ਲੱਗ ਜਾਂਦਾ, ਕਦੇ ਵੱਧ ਵੀ ਲੱਗ ਜਾਂਦਾ ਟਾਈਮ। ਅਗਰ ਰਾਤ ਨੂੰ ਆਪਾਂ ਨੇ ਥੋੜ੍ਹਾ ਬਹੁਤਾ ਸੋਫਾ ਸੈੱਟ ਕਰਕੇ ਰੱਖਿਆ ਹੋਵੇ ਤਾਂ ਟਾਈਮ ਘੱਟ ਲੱਗਦਾ ਗਾ। ਕੁਝ ਛੋਟੇ ਛੋਟੇ ਕੰਮ ਆਪਾਂ ਕਰ ਲੈਂਦੇ ਹਾਂ, ਸਵੇਰ ਦੇ ਲਈ ਆਸਾਨੀ ਹੋ ਜਾਂਦੀ ਆ। ਛੋਟੇ ਛੋਟੇ ਕੰਮਾਂ ਦਾ ਜਿਹੜਾ ਟਾਈਮ ਹੁੰਦਾ ਗਾ, ਉਹ ਸੇਵ ਹੋ ਜਾਂਦਾ ਗਾ। ਇਸ ਕਰਕੇ ਮੈਂ ਸੋਫੇ ਇੱਧਰ ਉੱਧਰ ਕਰਕੇ ਕੂੜਾ ਕੱਢ ਦਿੰਦੀ ਹਾਂ। ਅਤੇ ਵੀਰ ਦੀ ਆਦਤ ਆ, ਉਹ ਕੁਝ ਵੀ ਖਾਂਦੀ ਅਤੇ ਰੈਪਰ ਸੋਫੇ ਦੇ ਪਿੱਛੇ ਸੁੱਟ ਦਿੰਦੀ ਆ। ਇਸ ਕਰਕੇ ਸਮਾਨ ਹੁੰਦਾ ਗਾ, ਮੈਨੂੰ ਟੇਬਲ ਵਗੈਰਾ, ਸੋਫੇ ਵਗੈਰਾ ਇੱਧਰ ਉੱਧਰ ਕਰਕੇ ਜਿਹੜਾ ਕੂੜਾ ਕੱਢਣਾ ਪੈਂਦਾ ਗਾ। ਹਾਂਜੀ, ਹੁਣ ਆ ਗਈ ਸੀ ਮੈਂ ਬਰਾਂਡੇ ਦੇ ਵਿੱਚ। ਬਰਾਂਡੇ ਦੀਆਂ ਸਾਰੀਆਂ ਕੰਧਾਂ ਮੈਂ ਜਾਲੇ ਵਗੈਰਾ ਉਤਾਰ ਦਿੱਤੇ ਸੀਗੇ ਅਤੇ ਨਾਲ ਨਾਲ ਵਿੰਡੋ 'ਤੇ ਵੀ ਮਾਰੀ ਜਾਂਦੀ ਸੀ ਮੈਂ ਬਰੱਸ਼। ਅਤੇ ਬਾਕੀ ਵਿੰਡੋਜ਼ ਅਤੇ ਡੋਰਸ 'ਤੇ ਮੈਂ ਕੱਲ੍ਹ ਨੂੰ ਕੱਪੜਾ ਮਾਰ ਦੇਵਾਂਗੀ, ਕਿਉਂਕਿ ਇਹਨਾਂ 'ਤੇ ਕਾਫੀ ਜ਼ਿਆਦਾ ਕੁਝ ਲੱਗਾ ਪਿਆ ਸੀਗਾ। ਹਾਂਜੀ, ਹੁਣ ਆ ਗਈ ਸੀ ਮੈਂ ਦੂਜੇ ਰੂਮ ਦੇ ਵਿੱਚ, ਕਿਉਂਕਿ ਇੱਧਰ ਪਿਆਜ਼ ਪਈ ਸੀ ਅਤੇ ਅੱਜ ਮੈਂ ਛੋਟੀ ਟੋਕਰੀ ਦੇ ਵਿੱਚ ਪਿਆਜ਼ ਜਿਹੜੇ ਕੱਢਣੇ ਨੇ, ਕਿਉਂਕਿ ਵੱਡੇ ਟੋਕਰੇ 'ਚ ਸੀਗੇ ਅਤੇ ਪਹਿਲਾਂ ਦੋ ਵਾਰ ਸਾਫ਼ ਕਰਕੇ ਰੱਖ ਦਿੱਤੇ ਸੀ ਮੈਂ ਪਿਆਜ਼। ਇਹ ਇੱਕ ਮਹੀਨੇ ਤੋਂ ਵੱਡੇ ਟੋਕਰੇ ਦੇ ਵਿੱਚ ਪਏ ਸੀ ਅਤੇ ਹੁਣ ਥੋੜ੍ਹੇ ਥੋੜ੍ਹੇ ਸੀਗੇ, ਤਾਂ ਕਰਕੇ ਮੈਂ ਸੋਚਿਆ ਵੀ ਇਹਨੂੰ ਛੋਟੀ ਟੋਕਰੀ ਦੇ ਵਿੱਚ ਕੱਢ ਦਿੰਦੇ ਹਾਂ। ਅਗਰ ਆਪਾਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਪਿਆਜ਼ਾਂ ਵਿੱਚ ਹੱਥ ਮਾਰਦੇ ਰਹਾਂਗੇ, ਠੀਕ ਹੈ, ਪਿਆਜ਼ ਨਹੀਂ ਖਰਾਬ ਹੁੰਦੇ।
ਤੇ ਅਗਰ ਆਲੂ ਅਤੇ ਪਿਆਜ਼ ਆਪਾਂ ਇਕੱਠੇ ਰੱਖ ਦਿੰਦੇ ਹਾਂ, ਠੀਕ ਹੈ, ਤਾਂ ਇਹ ਜਿਹੜੇ ਖਰਾਬ ਹੋ ਜਾਂਦੇ ਨੇ ਆਪਣੇ ਪਿਆਜ਼। ਇਸ ਕਰਕੇ ਆਲੂ ਅਤੇ ਪਿਆਜ਼ ਨੂੰ ਇਕੱਠੇ ਨਹੀਂ ਰੱਖਣਾ ਚਾਹੀਦਾ, ਇਹਦੇ ਨਾਲ ਖਰਾਬ ਹੋ ਜਾਂਦੇ ਨੇ ਅਤੇ ਆਲੂ ਜਲਦੀ ਖਰਾਬ ਹੋ ਜਾਂਦੇ ਨੇ। ਤਾਂ ਕਰਕੇ ਅਗਰ ਤੁਹਾਡੇ ਕੋਲ ਜਗ੍ਹਾ ਘੱਟ ਹੈ ਵੀ ਟੋਕਰੀ ਦੇ ਵਿੱਚ, ਤਾਂ ਤੁਸੀਂ ਪਿਆਜ਼ ਅਤੇ ਲਸਣ ਇਕੱਠੇ ਰੱਖ ਸਕਦੇ ਹੋ। ਹਾਂਜੀ ਫੈਮਿਲੀ, ਰਸੋਈ ਦੀ ਕਲੀਨਿੰਗ ਕਰਨ ਤੋਂ ਬਾਅਦ ਦੂਜੇ ਰੂਮ ਦੇ ਵਿੱਚ ਪੋਚਾ ਜਿਹੜਾ ਲਗਾ ਦਿੱਤਾ ਸੀਗਾ, ਨਾਲ ਦੀ ਨਾਲ ਕਿਚਨ ਦੇ ਵਿੱਚ ਵੀ ਪੋਚਾ ਲਗਾ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਆ ਗਈ ਸੀ ਹੁਣ ਮੰਮੀ ਵਾਲੇ ਰੂਮ ਦੇ ਵਿੱਚ, ਫਿਰ ਬੈੱਡ ਹੈੱਡ ਵੀ ਕਲੀਨ ਕੀਤਾ। ਇੱਥੇ ਵੀ ਕਾਫੀ ਜ਼ਿਆਦਾ ਡਸਟ ਹੈ ਜਿਹੜੀ ਪੈ ਰਹੀ ਸੀਗੀ, ਕਿਉਂਕਿ ਤੁਹਾਨੂੰ ਪਤਾ ਜਿਵੇਂ ਹੁਣ ਪਹਿਲਾਂ ਆਪਾਂ ਜਾਲੇ ਵਗੈਰਾ ਝਾੜੇ ਸੀਗੇ, ਤਾਂ ਕਰਕੇ ਥੋੜ੍ਹਾ ਬਹੁਤਾ ਜਿਹੜਾ ਇਹ ਬੈੱਡ ਹੈੱਡ 'ਤੇ ਰੇਤਾ ਵਗੈਰਾ ਲੱਗ ਗਿਆ ਸੀਗਾ। ਤੇ ਉਸ ਤੋਂ ਬਾਅਦ ਆ ਗਈ ਸੀ ਮੈਂ ਬਰਾਂਡੇ ਦੇ ਵਿੱਚ, ਤੇ ਬਰਾਂਡੇ ਦੇ ਵਿੱਚ ਜਾਲੇ ਵਗੈਰਾ ਤਾਂ ਮੈਂ ਪਹਿਲਾਂ ਝਾੜ ਦਿੱਤੇ ਸੀਗੇ, ਬਸ ਥੋੜ੍ਹਾ ਬਹੁਤਾ ਹੁਣ ਪੋਚਾ ਵਗੈਰਾ ਜਿਹੜਾ ਰਹਿ ਗਿਆ ਸੀਗਾ। ਤੇ ਅੱਜ ਤਾਂ ਮੈਂ ਪੋਚਾ ਥੱਕ ਗਈ ਸੀ, ਮੈਂ ਪੋਚਾ ਵੈਪਰ ਨਾਲ ਹੀ ਲਗਾ ਰਹੀ ਸੀਗੀ। ਵੈਸੇ ਵੈਪਰ ਨਾਲ ਵੀ ਵਧੀਆ ਲੱਗਦਾ, ਪਰ ਪੋਚਾ ਅਗਰ ਦਾਬ ਜਿਹੀ ਦੇ ਕੇ ਪੋਚਾ ਲਗਾਉਂਦੇ ਤਾਂ ਵਧੀਆ ਲੱਗਦਾ ਗਾ। ਅੱਜ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਨਾਲ ਨਾਲ ਕੰਮ ਕਰੀ ਜਾਂਦੀ ਸੀ, ਨਾਲ ਨਾਲ ਥੋੜ੍ਹਾ ਬਹੁਤ ਏਸੀ ਦੀ ਹਵਾ ਲਗਾ ਰਹੀ ਸੀ ਮੈਂ ਆਪਦੇ ਆਪ ਨੂੰ, ਕਿਉਂਕਿ ਜ਼ਿਆਦਾ ਗਰਮੀ ਸੀ। ਸਾਡੇ ਤੇ ਇੱਧਰ ਤਾਂ ਮੀਂਹ ਵੀ ਨਹੀਂ ਪਿਆ ਹੋਇਆ ਗਾ। ਫਿਰ ਉਸ ਤੋਂ ਬਾਅਦ ਖਾਣਾ ਖਾ ਕੇ, ਨਹਾ ਧੋ ਕੇ ਇੱਧਰ ਲੱਗੀ ਸੀ ਦੁਪਹਿਰ ਨੂੰ ਇਹ ਫਰਾਈਜ਼ ਕੁਰਕੁਰੇ ਖਾਣ। ਤੇ ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਬਲੌਗ ਦੱਸਿਓ।